ਭਾਰਤੀ ਰਿਜ਼ਰਵ ਬੈਂਕ ਨੇ ਪ੍ਰਮੁੱਖ ਨੀਤੀਗਤ ਵਿਆਜ ਦਰਾਂ ਵਿੱਚ ਕੋਈ ਕਟੌਤੀ ਨਾ ਕਰਦਿਆਂ ਰੈਪੋ ਦਰ ਪੰਜ ਦਸ਼ਮਲਵ ਪੰਜ ਫੀਸਦ ਤੇ ਬਰਕਰਾਰ ਰੱਖੀ ਏ। ਇਹ ਲਗਾਤਾਰ ਦੂਜੀ ਵਾਰ ਏ ਜਦੋਂ ਰੈਪੋ ਦਰ ਵਿੱਚ ਕੋਈ ਫੇਰਬਦਲ ਨਹੀਂ ਕੀਤਾ ਗਿਆ। ਆਰਬੀਆਈ ਨੇ ਕਿਹਾ ਕਿ ਉਹ ਹਾਲੀਆ ਟੈਕਸ ਕਟੌਤੀ ਤੇ ਅਮਰੀਕੀ ਟੈਰਿਫ ਦੇ ਭਾਰਤੀ ਅਰਥਚਾਰੇ ਉੱਤੇ ਪੈਣ ਵਾਲੇ ਅਸਰ ਦੀ ਉਡੀਕ ਕਰਨਗੇ। ਮੁਦਰਾ ਨੀਤੀ ਕਮੇਟੀ ਦੀ ਤਿੰਨ ਰੋਜ਼ਾ ਬੈਠਕ ਵਿੱਚ ਲਏ ਗਏ ਫੈਸਲਿਆਂ ਦੀ ਜਾਣਕਾਰੀ ਦਿੰਦਿਆਂ ਆਰਬੀਆਈ ਗਵਰਨਰ ਸੰਜੇ ਮਲਹੋਤਰਾ ਨੇ ਕਿਹਾ ਕਿ ਕਮੇਟੀ ਨੇ ਆਮ ਸਹਿਮਤੀ ਨਾਲ ਰੈਪੋ ਦਰ ਪੰਜ ਦਸ਼ਮਲਵ ਪੰਜ ਫੀਸਦ ਤੇ ਬਰਕਰਾਰ ਰੱਖਣ ਦਾ ਫੈਸਲਾ ਕੀਤਾ ਹੈ। ਮੁਦਰਾ ਨੀਤੀ ਦੇ ਰੁਖ ਨੂੰ ਨਿਰਪੱਖ ਰੱਖਿਆ ਗਿਆ ਹੈ। ਆਰਬੀਆਈ ਨੇ ਸਾਲ ਵੀਹ ਸੌ ਪੱਚੀ ਛੱਬੀ ਲਈ ਕੁੱਲ ਘਰੇਲੂ ਉਤਪਾਦ ਵਿਕਾਸ ਦਰ ਦਾ ਅਨੁਮਾਨ ਵਧਾ ਕੇ ਛੇ ਦਸ਼ਮਲਵ ਅੱਠ ਫੀਸਦ ਕਰ ਦਿੱਤਾ ਹੈ, ਜੋ ਪਹਿਲਾਂ ਛੇ ਦਸ਼ਮਲਵ ਛਪੰਜਾ ਫੀਸਦ ਸੀ। ਮੌਜੂਦਾ ਵਿੱਤੀ ਸਾਲ ਲਈ ਪਰਚੂਨ ਮਹਿੰਗਾਈ ਦੀ ਪੇਸ਼ੀਨਗੋਈ ਨੂੰ ਘਟਾ ਕੇ ਦੋ ਦਸ਼ਮਲਵ ਛੇ ਫੀਸਦ ਕੀਤਾ ਗਿਆ ਹੈ, ਜਦਕਿ ਪਹਿਲਾਂ ਤਿੰਨ ਦਸ਼ਮਲਵ ਇੱਕ ਫੀਸਦ ਦਾ ਅਨੁਮਾਨ ਸੀ। ਆਰਬੀਆਈ ਗਵਰਨਰ ਨੇ ਕਿਹਾ ਕਿ ਯੂਪੀਆਈ ਲੈਣ ਦੇਣ ਉੱਤੇ ਚਾਰਜ ਲਗਾਉਣ ਦੀ ਕੋਈ ਤਜਵੀਜ਼ ਨਹੀਂ ਹੈ।